ਆਹ ਲਓ ਜੀ, 2.5 ਮੀਟਰ Duppatta ਆਪਣਾ ਪੂਰਾ। ਆਹ ਲਓ ਭੈਣਾ, ਡਿਜ਼ਾਈਨਿੰਗ ਬਹੁਤ ਸੋਹਣੀ ਹੈਗੀ। ਆਹ ਲਓ ਜੀ, ਆਹ ਲਓ। ਜਿਹੜਾ ਭੈਣਾ ਪੀਸ ਪਸੰਦ ਹੋਵੇ, ਆਪਣਾ ਸਕਰੀਨਸ਼ਾਟ ਲਈ ਜਾਇਓ। ਆਹ ਲਓ ਜੀ, ਆਹ ਲਓ, ਇਹ ਆ ਗਈ ਜੀ ਬਿਲਕੁਲ ਫਿਰ ਕਰੀਮ ਦੇ ਉੱਪਰ ਜੀ। ਇਹਦੇ ਵਿੱਚ ਵੀ ਚਾਰ ਚਾਰ ਪੰਜ ਪੰਜ ਕਲਰ ਨਿਕਲਣਗੇ ਜੀ। ਆਹ ਲਓ ਭੈਣਾ, ਆਹ ਲਓ ਜੀ, ਮਾੜਾ ਮਾੜਾ ਡਿਜ਼ਾਈਨਾਂ ਦਾ ਫਰਕ ਹੋਣਾ ਜੀ ਕਲਰਾਂ 'ਚ, ਬਾਕੀ ਸਾਰੇ ਭੂਏ ਕਰੀਮ ਹੈ ਜੀ, ਕਰੀਮ ਸ਼ੇਡ ਤੇ ਹੀ ਹੋਣਗੇ ਸਾਰੇ। ਫੁੱਲ ਵੈਲ 2.5 ਮੀਟਰ ਲੈਂਥ ਪੈਣਾ ਇਹਨਾਂ ਦੀ। ਆਹ ਲਓ ਜੀ, ਇਹ ਵੀ ਡਿਜ਼ਾਈਨ ਪੈਣਾ ਨਵਾਂ ਆਇਆ ਹੈਗਾ ਇੱਕ ਪੱਤਿਆਂ ਦੇ ਉੱਤੇ, ਸੂਟਾਂ ਦੀ ਮੈਚਿੰਗ, ਸੂਟਾਂ ਦੇ ਨਾਲ ਕਲਰ ਮੈਚ ਕਰ ਕਰਕੇ ਜੀ। ਆਪਣਾ ਸੂਟ ਲਿਆਓ ਭੈਣਾ ਗਰਮੀ ਵਾਲਾ, Dupatta ਕਲਰ ਮੈਚ ਕਰੋ, ਸੇਮ ਡਿਜ਼ਾਈਨਿੰਗ ਹੋਏਗੀ। ਆਹ ਲਓ ਜੀ, ਇੱਕ ਆਹ ਲਓ ਭੈਣਾ ਮੇਰੇ, ਇਹ ਡਿਜ਼ਾਈਨਿੰਗ ਵੇਖੋ ਦੁਪੱਟੇ ਦੀ ਕਿੰਨੀ ਸੋਹਣੀ ਹੈ। ਇੰਨਾ ਸੌਫਟ ਨੇ ਪੈਣਾ ਹੱਦ ਤੋਂ ਵੱਧ, ਬਿਲਕੁਲ ਸੌਫਟ ਮਲਾਈ ਵਰਗਾ Duppatta ਹੁੰਦਾ ਹੋਣਾ ਇਹ, ਪੱਕੇ ਰੰਗਾਂ 'ਚ, 2.5 ਮੀਟਰ ਲੈਂਥ। ਆਹ ਲਓ ਜੀ, ਡਿਜ਼ਾਈਨਿੰਗ ਤੁਸੀਂ ਆਪ ਚੈੱਕ ਕਰ ਸਕਦੇ ਹੋ ਭੈਣਾ ਸਾਰੇ ਦੁਪੱਟੇ ਦੀ। ਆਹ ਲਓ ਜੀ, ਇੱਕ ਤੋਂ ਇੱਕ ਡਿਜ਼ਾਈਨ ਨਿਕਲੇਗਾ ਭੈਣਾ ਇਹਨਾਂ ਦਾ। 2.5 2.5 ਮੀਟਰ ਦੀ ਲੈਂਥ ਹੋਣੀ ਹੈ। ਆਹ ਲਓ ਜੀ, ਆਹ ਲਓ, ਇਹ ਵੀ ਕਰੀਮ ਤੇ ਆ ਗਈ। ਇਹਨਾਂ ਦਾ ਮਾੜਾ ਹਲਕਾ ਜਿਹਾ ਪੱਲਿਆਂ ਦਾ ਫਰਕ ਹੋਣਾ ਪੈਣਾ ਡਿਜ਼ਾਈਨਿੰਗ ਦਾ। ਡਿਜ਼ਾਈਨਿੰਗ ਤਕਰੀਬਨ ਸੇਮ ਰਹੇਗੀ ਤੇ ਕਲਰ ਚਾਰਟ ਦਾ ਮਾੜਾ ਮਾੜਾ ਫਰਕ ਨਿਕਲਣਾ ਹੈਗਾ।
ਆਹ ਲਓ ਭੈਣਾ, ਆਪੋ ਆਪਣਾ ਪੀਸ ਪਸੰਦ ਕਰੋ ਭੈਣਾ, ਸਕਰੀਨਸ਼ਾਟ ਲਓ, ਦਿੱਤੇ ਹੋਏ ਨੰਬਰ ਤੇ ਸੈਂਡ ਕਰ ਦਿਓ। ਇੱਕ ਸਿਰਫ ਭੈਣਾ WhatsApp ਤੇ ਹੀ ਮੈਸੇਜ ਕਰੋ। ਸਤਿ ਸ਼੍ਰੀ ਅਕਾਲ ਭੈਣਾ।